ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਦੀਵਾਲੀ ਧਮਾਕਾ ਸਪੈਸ਼ਲ ਸੇਲ ਵੀਡੀਓ। ਬਹੁਤ ਸੋਹਣੇ ਸੂਟ ਹੋਣਗੇ, ਪ੍ਰਾਈਸ ਇੰਨੇ ਕੁ ਲੈਸ ਕਰ ਦਿੱਤੇ ਆ ਕਿ ਕੋਈ ਇਸ ਤਰ੍ਹਾਂ ਦੀ ਸੇਲ ਦੇ ਹੀ ਨਹੀਂ ਸਕਦਾ। ਠੀਕ ਹੈ ਜੀ, ਤੇ ਚਲੋ ਦੇਖਦੇ ਹਾਂ ਅੱਜ ਦੇ ਫਟਾਫਟ ਸੂਟ। ਠੀਕ ਹੈ, ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਚਲੋ ਦੇਖਦੇ ਹਾਂ ਸੂਟ। ਮੈਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਫਰੋਕ ਵਾਲਾ ਇੱਕ ਸੂਟ ਦਿਖਾਇਆ ਸੀ ਮੈਂ ਉਹਦੇ ਵਿੱਚ, ਤੇ ਮੇਰਾ ਉਸ ਵੀਡੀਓ ਦਾ ਰਿਸਪੌਂਸ ਇੰਨਾ ਕੁ ਵਧੀਆ ਰਿਹਾ ਕਿ ਮੈਨੂੰ ਲੱਗਿਆ ਮੇਰੇ ਕੋਲ ਜਿਹੜੇ ਹੈਗੇ ਮੈਨੂੰ ਤੁਹਾਨੂੰ ਦਿਖਾ ਕੇ ਟੋਟਲੀ ਵੀਡੀਓ ਦੇ। ਲਓ ਜੀ, ਥ੍ਰੀ ਐਕਸਲ ਸਾਈਜ਼ ਆਊਗਾ ਇਹਦਾ ਫਰੋਕ ਦਾ। ਇਹ ਬਣੀ ਬਣਾਈ ਅਨਾਰਕਲੀ ਫਰੋਕ ਵਿਦ ਐਮਬ੍ਰੋਇਡਰੀ ਵਰਕ ਆਊਗਾ। ਠੀਕ ਹੈ ਜੀ, ਇਸ ਤਰ੍ਹਾਂ। ਤੇ ਨਾਲ ਤੁਹਾਨੂੰ ਮਿਲੂਗਾ ਦੁਪੱਟਾ ਕਢਾਈ ਵਾਲਾ ਔਰ ਨਾਲ ਤੁਹਾਨੂੰ ਪਲੇਨ ਫੈਬਰਿਕ ਮਿਲੂਗਾ ਇਹਦੇ। ਇਹਦਾ ਫੈਬਰਿਕ ਪਤਾ ਨਹੀਂ ਕਿੱਥੇ ਹੈ। ਹੈਲੋ ਜੀ, ਇਸ ਤਰ੍ਹਾਂ। ਠੀਕ ਹੈ, ਬਾਟਮ ਦਾ ਫੈਬਰਿਕ ਮਿਲੇਗਾ ਨਾਲ ਇਵੇਂ। ਠੀਕ ਹੈ, ਤੁਸੀਂ ਚਾਹੇ ਸਲਵਾਰ ਬਣਾ ਲਓ, ਪਜਾਮੀ ਬਣਾ ਲਓ, ਜੋ ਮਰਜ਼ੀ ਬਣਾਓ। ਠੀਕ ਹੈ, ਤੇ ਇਹਦਾ ਪ੍ਰਾਈਸ ਲੱਗੇਗਾ ਓਨਲੀ ਸੱਤ ਸੌ ਰੁਪਇਆ। ਠੀਕ ਹੈ ਜੀ, ਸੱਤ ਸੌ ਰੁਪਇਆ ਪੇਮੈਂਟ ਕਰਕੇ ਤੁਸੀਂ ਇਹ ਪਿਆਰਾ ਜਿਹਾ ਸੂਟ ਲੈ ਸਕਦੇ। ਸਟੱਫ ਇਹਦਾ ਮਸਲੀਨ ਦਾ ਹੋਏਗਾ, ਬਹੁਤ ਸੋਹਣਾ, ਤੇ ਬਣੀ ਬਣਾਈ ਫਰੋਕ ਹੈ। ਸਵਾਈ ਵਾਲਾ ਮੁੱਲ ਵੀ ਨਹੀਂ ਤੁਹਾਡੇ ਕੋਲੋਂ ਲੈ ਰਹੇ ਆਪਾਂ। ਲਓ ਜੀ, ਨੈਕਸਟ ਕਲਰ ਆ ਗਿਆ ਇਹਦਾ। ਇਹ ਵੀ ਪੀਚ ਕਲਰ ਦੇ ਉੱਤੇ ਆ ਗਿਆ। ਇਹਦਾ ਥੋੜਾ ਐਮਬ੍ਰੋਇਡਰੀ ਦਾ ਫਰਕ ਆਏਗਾ। ਐਲੋ ਜੀ, ਡਬਲ ਐਕਸਲ, ਥ੍ਰੀ ਐਕਸਲ ਵਾਲੇ ਨੂੰ ਸਭ ਨੂੰ ਆ ਸਕਦੀਆਂ, ਬਾਕੀ ਅਲਟਰ ਕਰਾ ਕੇ ਤੁਸੀਂ ਵੇਅਰ ਕਰ ਸਕਦੇ ਹੋ। ਐਲੋ ਜੀ, ਇਸ ਤਰ੍ਹਾਂ ਵਰਕ ਆਏਗਾ, ਫੁੱਲ ਫਲੇਅਰ ਘੇਰਾ, ਇਹ ਨਹੀਂ ਹੈ ਕਿ ਬਸ ਐਵੇਂ ਹੀ ਛੋਟਾ ਜਿਹਾ। ਲਓ ਜੀ, ਇੰਨਾ ਖੁੱਲਾ ਡੁੱਲਾ ਘੇਰਾ ਆਊਗਾ ਤੇ ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ ਨਾਲ ਸ਼ਿਫੋਨ ਦਾ, ਤੇ ਨਾਲ ਢਾਈ ਮੀਟਰ ਸਲਵਾਰ ਦਾ ਕੱਪੜਾ ਮਿਲੂਗਾ। ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਰੈਡੀ ਕਰਵਾ ਸਕਦੇ ਜੇ। ਸੱਤ ਸੌ ਰੁਪਏ ਪ੍ਰਾਈਸ ਰਹੂਗਾ। ਪੰਜਾਹ ਪਰਸੈਂਟ, ਸੱਠ ਪਰਸੈਂਟ ਤੁਹਾਨੂੰ ਆਫ ਮਿਲ ਰਹੀ ਹੈ ਇਹਨਾਂ ਸੂਟਾਂ ਤੇ, ਤੇ ਤੁਸੀਂ ਫਟਾਫਟ ਬਾਏ ਕਰ ਸਕਦੇ ਹੋ। ਹਾਂਜੀ, ਉਹਦਾ ਮੈਨੂੰ ਇੱਕ ਦਾ ਬਾਟਮ ਦਾ ਕੱਪੜਾ ਨਹੀਂ ਮਿਲਿਆ, ਅਗਰ ਮਿਲਿਆ ਠੀਕ ਆ, ਨਹੀਂ ਮਿਲਿਆ ਤਾਂ ਤੁਸੀਂ ਦੇਖ ਲੈਣਾ, ਉਹਦਾ ਮੈਂ ਹੰਡਰਡ ਰੁਪੀਸ ਹੋਰ ਲੈਸ ਕਰ ਦਾਂਗੀ। ਲਓ ਜੀ, ਇਹ ਆ ਗਿਆ। ਉਹ ਥੋੜਾ ਜਿਹਾ ਆ ਗਿਆ ਸੀ ਜੋਗੀਆ ਜੋਗੀਆ ਜਿਹਾ, ਇਹ ਥੋੜਾ ਪਿੰਕਿਸ਼ ਟੋਨ ਆ ਗਈ। ਇਹ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਮਿਲੂਗਾ। ਤੇਰਾਂ ਸੌ ਪੰਜਾਹ, ਤੇਰਾਂ ਸੌ ਪੰਜਾਹ, ਚੌਦਾਂ ਸੌ ਪਚਾਨਵੇਂ ਰੁਪਏ ਦਾ ਸੂਟ ਆ। ਹਲੋ ਜੀ, ਠੀਕ ਹੈ, ਨਾਲ ਪਿਓਰ ਸ਼ਿਫੋਨ ਦੁਪੱਟਾ ਆਏਗਾ। ਪ੍ਰਾਈਸ ਲੱਗੇਗਾ ਓਨਲੀ ਸੱਤ ਸੌ ਰੁਪਇਆ। ਫਿਰ ਕਲਰ ਆ ਗਿਆ ਇਹਦੇ ਵਿੱਚ ਫਿਰੋਜ਼ੀ ਕਲਰ। ਲਓ ਜੀ, ਠੀਕ ਹੈ, ਕਲੀਆਂ ਵਾਲੀ ਕੁੜਤੀ ਬਹੁਤ ਹੀ ਸੋਹਣੀ, ਇਨਰ ਵੀ ਇੱਥੋਂ ਤੱਕ ਲੱਗਿਆ ਹੋਇਆ ਹਾਫ ਤੱਕ। ਹਲੋ, ਤੇ ਇਹ ਆ ਗਿਆ ਦੁਪੱਟਾ ਪਿਓਰ ਸ਼ਿਫੋਨ ਦਾ ਕਢਾਈ ਵਾਲਾ, ਨਾਲ ਆਏਗੀ ਬਾਟਮ। ਸੱਤ ਸੌ ਰੁਪਇਆ ਪ੍ਰਾਈਸ ਰਹੇਗਾ। ਕਲਰ ਇਹੀ ਰਹਿ ਗਏ ਨੇ ਜਿਹੜੇ ਹੈਗੇ ਨੇ, ਤੇ ਮੈਨੂੰ ਉਹਦੀ ਬਾਟਮ ਨਹੀਂ ਮਿਲੀ, ਤੇ ਚਲੋ ਦੇਖ ਲਾਂਗੇ ਆਪਾਂ, ਜੇ ਹੋਈ ਤੇ ਠੀਕ ਹੈ, ਨਹੀਂ ਤੇ ਉਹਦਾ ਹੰਡਰਡ ਰੁਪੀਸ ਲੈਸ ਕਰ ਦਾਂਗੇ। ਹੈਲੋ, ਠੀਕ ਹੈ, ਇਸ ਤਰ੍ਹਾਂ ਆਏਗੀ ਫਰੋਕ।
ਇਹ ਆ ਗਿਆ ਇਹਦਾ ਘੇਰਾ, ਪਿਓਰ ਸ਼ਿਫੋਨ ਦੁਪੱਟਾ, ਨਾਲ ਬਾਟਮ ਦਾ ਮਸਲੀਨ ਦਾ ਕੱਪੜਾ, ਓਨਲੀ ਸੱਤ ਸੌ ਰੁਪਇਆ ਪ੍ਰਾਈਸ ਲੱਗੇਗਾ। ਠੀਕ ਹੈ, ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਂਗੀ, ਹੈਲੋ ਜੀ, ਇਹ ਆਏਗਾ ਸਿਲਕ ਦਾ ਕੁੜਤਾ। ਠੀਕ ਹੈ, ਸਿਲਕ ਦਾ ਕੁੜਤਾ ਆਏਗਾ, ਸੈਮੀ ਸਟਿਚ ਸੂਟ ਆ ਇਸ ਤਰ੍ਹਾਂ। ਹੈਲੋ ਜੀ, ਸੈਮੀ ਸਟਿਚ ਸੂਟ ਆਏਗਾ, ਘੇਰੇ ਤੇ ਵਰਕ ਆਏਗਾ, ਸ਼ੰਟੂਨ ਦੀ ਬਾਟਮ ਆਏਗੀ, ਸੈਮੀ ਚਨੌਨ ਦਾ ਦੁਪੱਟਾ ਆਏਗਾ ਇਸ ਤਰ੍ਹਾਂ ਦਾ। ਠੀਕ ਹੈ, ਇਹ ਵੀਡੀਓ ਆਏਗੀ ਅੱਜ ਰਾਤ ਨੂੰ, ਅੱਜ ਰਾਤ ਨੂੰ ਤੁਸੀਂ ਦੇਖ ਹੀ ਰਹੇ ਹੋ ਤਾਂ, ਤੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੀ ਵੀਡੀਓ ਹੈ। ਚਲੋ ਜਿਹੜੇ ਦੇਖਣਗੇ। ਹੈਲੋ, ਓਕੇ, ਠੀਕ ਹੈ, ਇਹਦਾ ਪ੍ਰਾਈਸ ਪੰਜ ਸੌ ਰੁਪਇਆ ਲੱਗੇਗਾ ਸੂਟ ਦਾ, ਓਨਲੀ ਪੰਜ ਸੌ ਰੁਪਇਆ। ਨੈਕਸਟ ਆ ਗਿਆ ਜੀ ਆਪਣੇ ਕੋਲ, ਹੈਲੋ, ਸਿਲਕ ਦਾ ਸੂਟ ਆਏਗਾ। ਇਹਦੇ ਉੱਪਰ ਹਲਕਾ ਹਲਕਾ ਡਸਟ ਦੇ ਦਾਗ ਹੈਗੇ ਨੇ। ਹੈਲੋ ਜੀ, ਠੀਕ ਹੈ, ਇਹਦੇ ਉੱਪਰ ਹਲਕੇ ਹਲਕੇ ਦਾਗ ਹੈਗੇ ਨੇ ਤੇ ਇਸ ਤਰ੍ਹਾਂ ਘੇਰਾ ਆਏਗਾ ਇਹਦਾ। ਇਹ ਆਏਗੀ ਬਾਟਮ ਨਾਲ, ਬਹੁਤ ਸੋਹਣਾ ਜਿਹਾ ਬਾਟਮ ਦਾ ਬਲੌਕ ਪ੍ਰਿੰਟਿੰਗ ਵਾਲੀ ਬਾਟਮ ਆ, ਨਾਲ ਨਾਲ ਆਏਗਾ ਇਹ ਵਾਲਾ ਦੁਪੱਟਾ। ਠੀਕ ਹੈ ਜੀ, ਇਹ ਆ ਗਿਆ ਦੁਪੱਟਾ। ਪ੍ਰਾਈਸ ਲੱਗੇਗਾ ਓਨਲੀ ਪੰਜ ਸੌ ਰੁਪਇਆ। ਠੀਕ ਹੈ ਜੀ, ਪੰਜ ਸੌ ਰੁਪਏ 'ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਓਕੇ, ਫਿਰ ਤੁਹਾਨੂੰ ਮਿਲੇਗਾ ਜੀ ਇਹਦੇ ਵਿੱਚ ਇਹ ਵਾਲਾ, ਇਹ ਵੀ ਸਿਲਕ ਦੀ ਸ਼ਰਟ ਆਏਗੀ ਤੇ ਸ਼ੰਟੂਨ ਦੀ ਬਾਟਮ ਆਏਗੀ ਗ੍ਰੀਨ ਕਲਰ ਦੀ, ਸਿਲਕ ਦਾ ਪੀਸ ਹੈ, ਨਾਲ ਸੈਮੀ ਚਨੌਨ ਦਾ ਦੁਪੱਟਾ ਆਏਗਾ ਇਸ ਤਰ੍ਹਾਂ ਦਾ। ਠੀਕ ਹੈ, ਇਹਦੇ ਨਾਲ ਦੀ ਵੀ ਮੈਂ ਪਹਿਲਾਂ ਸੇਲ ਕਰ ਲਿਆ ਹੋਇਆ। ਠੀਕ ਹੈ, ਇਹ ਵਾਲਾ ਪੰਜ ਸੌ ਰੁਪਇਆ ਪ੍ਰਾਈਸ ਰਹੇਗਾ ਸੂਟ ਦਾ। ਲਓ ਜੀ, ਫਿਰ ਆਏਗਾ ਇੱਕ ਹੋਰ ਸੂਟ ਇਹਦੇ ਨਾਲ ਦਾ ਹੀ। ਸੀਮਾ ਆ ਲੱਗੀ ਹੈ ਬਾਟਮ ਉਹਦੀ, ਉਹ ਜਿਹੜੀ ਫਰੋਕ ਵਾਲੀ ਨਾ, ਉਹਦੀ ਬਾਟਮ ਐ ਲੱਗੀ ਹੈ, ਇਹਦੀ ਬਾਟਮ ਦਾ ਫਿਰ ਪਤਾ ਨਹੀਂ ਕੋਈ, ਇਹਨੂੰ ਰਹਿਣ ਦਿੰਨੇ ਆ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਸਿਲਕ ਦਾ ਆਲ ਓਵਰ ਸੂਟ। ਇਹ ਸਿਲਕ ਦਾ ਸੂਟ ਆਊਗਾ, ਉਪਾੜਾ ਸਿਲਕ, ਇਹਦੇ ਫੁੱਲ ਐਮਬ੍ਰੋਇਡਰੀ ਵਰਕ ਮਿਲੂਗਾ, ਨਾਲ ਮਿਲੂਗਾ ਤੁਹਾਨੂੰ ਸ਼ਿਫੋਨ ਦਾ ਦੁਪੱਟਾ ਲੈਸ ਵਾਲਾ, ਲਾਈਨਾਂ ਵਾਲਾ। ਇਹਦਾ ਪ੍ਰਾਈਸ ਸਾਢੇ ਅੱਠ ਸੌ ਲੱਗ ਜਾਏਗਾ। ਸੋਲਾਂ ਸੌ ਰੁਪਏ ਦਾ ਸੂਟ ਆ, ਸਾਢੇ ਅੱਠ ਸੌ ਰੁਪਏ ਚ ਦੇ ਦੇਵਾਂਗੇ। ਫਿਰ ਨੈਕਸਟ ਆਊਗਾ ਜੀ ਬਹੁਤ ਹੀ ਸੋਹਣਾ ਸੂਟ। ਹੈਲੋ, ਇਹ ਆ ਗਿਆ ਜਾਮ ਕਾਟਨ ਦੇ ਵਿੱਚ, ਸੈਲਫ ਪ੍ਰਿੰਟ ਦੀ ਜਾਮ ਕਾਟਨ ਆ ਔਰ ਬਹੁਤ ਹੀ ਸੋਹਣਾ ਪ੍ਰਿੰਟ ਆ, ਇਹਦਾ ਉੱਪਰ ਕਢਾਈ ਹੋਈ ਆ, ਬਹੁਤ ਸੋਹਣਾ ਕੰਮ ਹੋਇਆ ਕਢਾਈ ਦਾ। ਹੈਲੋ ਜੀ, ਠੀਕ ਹੈ, ਤੇ ਇਹਦਾ ਪ੍ਰਾਈਸ ਤੁਹਾਨੂੰ ਲੱਗੇਗਾ ਸਾਢੇ ਅੱਠ ਸੌ ਰੁਪਇਆ। ਇਹ ਆ ਗਿਆ ਕਢਾਈ ਵਾਲਾ ਦੁਪੱਟਾ ਸ਼ਿਫੋਨ ਦਾ। ਠੀਕ ਹੈ, ਸਾਢੇ ਅੱਠ ਸੌ ਰੁਪਇਆ ਇਹਦਾ ਪ੍ਰਾਈਸ ਲੱਗ ਜਾਏਗਾ ਸੂਟ ਦਾ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਵਾਈਨ ਕਲਰ। ਇਹ ਬਹੁਤ ਸੋਹਣੇ, ਮਤਲਬ ਸੂਟ ਵੀ ਬਹੁਤ ਸੋਹਣਾ, ਇਹਨਾਂ ਦੇ ਰੇਂਜ ਵੀ ਬਹੁਤ ਜ਼ਿਆਦਾ ਸੀ ਤੇ ਪਰ ਆਪਾਂ ਸਟੱਕ ਪਿਆ ਸਮਾਨ ਆਪਣਾ ਕੱਢ ਰਹੇ ਹਾਂ, ਇਸ ਕਰਕੇ ਕੋਈ ਚੱਕਰ ਨਹੀਂ। ਅਗਲਾ ਕਲਰ ਆ ਗਿਆ ਵਾਈਨ ਕਲਰ, ਬਹੁਤ ਹੀ ਸੋਹਣਾ ਕਲਰ ਆ। ਇਹਦੇ ਨਾਲ ਤੁਹਾਨੂੰ ਮਿਲੂਗੀ ਇਹ ਵਾਲਾ ਦੁਪੱਟਾ ਮਿਲੂਗਾ ਨਾ, ਦੁਪੱਟੇ ਦੇ ਉੱਤੇ ਫੁੱਲ ਵਰਕ ਆਊਗਾ, ਬਹੁਤ ਸੋਹਣਾ, ਔਰ ਸ਼ਿਫੋਨ ਦਾ ਦੁਪੱਟਾ ਵੀ A one quality ਦਾ ਲੱਗਿਆ ਹੋਇਆ। ਪ੍ਰਾਈਸ ਲੱਗੇਗਾ ਜੀ ਇਸ ਸੂਟ ਦਾ ਸਾਢੇ ਅੱਠ ਸੌ ਰੁਪਇਆ, ਠੀਕ ਹੈ? ਅੱਠ ਸੌ ਪੰਜਾਹ ਇਸ ਸੂਟ ਦਾ ਪ੍ਰਾਈਸ ਲੱਗੇਗਾ। ਠੀਕ ਹੈ ਜੀ, ਇਹ ਸੀਗੇ ਸਾਡੇ ਅੱਜ ਦੇ ਸੇਲ ਵਾਲੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।